ਬਾਬਾ ਤੇਰੀਆਂ ਬੇਰੀਆਂ ਵੱਢਦੇ ਆ, ਇਹਨਾਂ ਦੀਆਂ ਜੜ੍ਹਾਂ ਵੱਢ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਵਿੱਤਰ ਇਤਿਹਾਸਕ ਬੇਰੀਆਂ ਦੀ ਸੇਵਾ ਚੱਲ ਰਹੀ ਹੈ ਸਾਂਭ ਸੰਭਾਲ ਦੀ, ਔਰ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵਿਗਿਆਨੀ ਨੇ ਨਾ, ਉਹ ਸੇਵਾ ਕਰ ਰਹੇ ਨੇ ਅਤੇ ਉਹ ਦੱਸਦੇ ਨੇ ਕਿ ਕਈ ਵਾਰ ਜਦੋਂ ਉਹ ਕਾਂਟ ਛਾਂਟ ਕਰਦੇ ਨੇ ਨਾ ਬੇਰੀਆਂ ਦੀ, ਤੇ ਸੰਗਤ ਨੂੰ ਐਂ ਲੱਗਦਾ ਕਿ ਇੱਦਾਂ ਕਿਉਂ ਕਰ ਰਹੇ ਨੇ, ਪਰ ਬੇਰੀਆਂ ਦੀ ਜਿਹੜੀ ਉਮਰ ਹੈ ਨਾ, ਉਹ ਵਧੇ, ਅੱਗੇ ਦੀ ਅੱਗੇ ਆਉਣ ਵਾਲੀਆਂ ਜਨਰੇਸ਼ਨਾਂ ਵੀ ਦਰਸ਼ਨ ਕਰ ਸਕਣ, ਸਾਂਭ ਸੰਭਾਲ ਦੇ ਲਈ ਇਹ ਉਪਰਾਲਾ ਕੀਤਾ ਜਾਂਦਾ। ਤੇ ਅੱਜ ਕੱਲ੍ਹ ਕਾਂਟ ਛਾਂਟ ਕੀਤੀ ਜਾ ਰਹੀ ਹੈ ਪਵਿੱਤਰ ਇਤਿਹਾਸਕ ਬੇਰੀਆਂ ਦੀ।
ਸਾਲ 'ਚ ਤਕਰੀਬਨ ਪੰਜ ਛੇ ਵਾਰੀ ਦਰਬਾਰ ਸਾਹਿਬ ਦੇ ਇਹ ਤਿੰਨੇ ਇਤਿਹਾਸਕ ਬੇਰੀਆਂ ਦੀ ਸਾਂਭ ਸੰਭਾਲ ਸੇਵਾ ਕਰਨ ਆਉਂਦੇ ਹਾਂ, ਜਿਹਦੇ ਵਿੱਚ ਸਮੇਂ ਦੇ ਹਿਸਾਬ ਨਾਲ ਸਾਡੇ ਵੱਖ-ਵੱਖ ਕੰਮਕਾਰ ਹੁੰਦੇ ਨੇ। ਜਿਵੇਂ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਇਹ ਇੱਕ ਸਾਡੇ ਲਈ ਸਾਡਾ ਬੜਾ ਮਹੱਤਵਪੂਰਨ ਟਾਈਮ ਹੁੰਦਾ, ਕਿਉਂਕਿ ਇਹਦੇ ਵਿੱਚ ਅਸੀਂ ਕਾਂਟ ਛਾਂਟ ਕਰਨੀ ਹੁੰਦੀ ਹੈ। ਸੋ ਕੱਲ੍ਹ ਦੀ ਸਾਡੀ ਟੀਮ ਜਿਹੜੀ ਹੈ, ਕੱਲ੍ਹ ਦੀ ਸਵੇਰ ਦੀ ਆਈ ਹੋਈ, ਇਸ ਬੇਰੀ, ਤਿੰਨਾਂ ਬੇਰੀਆਂ ਦੀ ਅਸੀਂ ਲ- ਜ਼ਰੂਰਤ ਅਨੁਸਾਰ ਕਾਂਟ ਛਾਂਟ ਕੀਤੀ ਹੈ। ਕਾਂਟ ਛਾਂਟ ਤੋਂ ਭਾਵ ਇਹ ਹੁੰਦਾ ਹੈ ਕਿ ਜਿਵੇਂ ਫਰਵਰੀ ਮਾਰਚ 'ਚ ਇਹਦਾ ਬਹੁਤ ਬੇਤਹਾਸ਼ਾ ਫਲ ਲੱਗਿਆ ਹੁੰਦਾ, ਬੂਟੇ ਤੇ ਭਾਰ ਪੈਂਦਾ। ਬੇਰ ਦਾ ਇੱਕ ਸੁਭਾਅ ਹੁੰਦਾ ਹੈ ਕਿ ਜਿੱਥੇ ਜਿੱਥੇ ਇਹਦੇ ਪੱਤਿਆਂ ਤੇ ਟਾਹਣੀਆਂ ਤੇ ਰੋਸ਼ਨੀ ਨਾ ਪਵੇ ਤਾਂ ਉਹ ਜਿਹੜੇ ਥੱਲੇਲੀਆਂ ਟਾਹਣੀਆਂ ਸੁੱਕ ਜਾਂਦੀਆਂ। ਸੋ ਉਹ ਸੁੱਕੀਆਂ ਟਾਹਣੀਆਂ ਨੂੰ ਕੀੜੇ ਵੀ ਲੱਗ ਜਾਂਦੇ, ਬਿਮਾਰੀਆਂ ਵੀ ਲੱਗ ਜਾਂਦੀਆਂ, ਇਸ ਲਈ ਉਹਨਾਂ ਨੂੰ ਸਮੇਂ ਸਿਰ ਜਿਹੜਾ ਕੱਢਣਾ ਬਹੁਤ ਜ਼ਰੂਰੀ ਹੁੰਦਾ। ਸੋ ਕੱਲ੍ਹ ਤੋਂ ਲਗਾਤਾਰ ਅਸੀਂ ਤਿੰਨਾਂ ਬੇਰੀਆਂ ਦੀ, ਦੋ ਬੇਰੀਆਂ ਦੀ ਕਾਂਟ ਛਾਂਟ ਕੱਲ੍ਹ ਕੀਤੀ ਹੈ, ਦੁੱਖ ਭੰਜਨੀ ਬੇਰੀ ਦੀ ਅੱਜ ਸਵੇਰੇ ਕੀਤੀ ਹੈ, ਤੇ ਹੁਣ ਇਸ ਇਸ ਵੇਲੇ ਅਸੀਂ ਇਹਨਾਂ ਦੇ ਉੱਤੇ ਪਾਣੀ ਦਾ ਛਿੜਕਾਅ ਕਰ ਰਹੇ ਹਾਂ, ਕਿਉਂਕਿ ਸਮੇਂ ਦੇ ਨਾਲ ਨਾਲ ਹਨੇਰੀਆਂ ਚੱਲਦੀਆਂ, ਪੱਤਿਆਂ ਉੱਤੇ ਮਿੱਟੀ ਆ ਜਾਂਦੀ ਹੈ, ਤੇ ਇਹਨਾਂ ਦੇ ਉੱਤੇ ਹੁਣ ਅਸੀਂ ਪਾਣੀ ਦਾ ਛਿੜਕਾਅ ਕਰਕੇ ਮੁੜ ਕੇ ਲੋੜ ਅਨੁਸਾਰ ਇਹਨਾਂ ਦੇ ਉੱਤੇ ਆਪ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੇਰੀ ਜਿਹੜੀ ਲੈਬੋਰਟਰੀ ਹੈ, ਉਹਦੇ ਵਿੱਚ ਹੀ ਅਸੀਂ ਨਿੰਮ ਤੋਂ ਤੇ ਧਰੇਕ ਤੋਂ ਆਪ ਦਵਾਈਆਂ ਦਵਾਈਆਂ ਬਣਾਉਂਦੇ ਹਾਂ, ਜਿਹਦੇ ਨਾਲ ਅਸੀਂ ਕੀੜਿਆਂ ਦੀ ਜਿਹੜੀ ਰੋਕਥਾਮ ਕਰਦੇ ਹਾਂ।